ਮੈਂ ਤਾਂ ਭੈਣੇ ਦੇਖ ਆ ਬੰਨੇ ਤੇਰੇ ਮੂਹਰੇ ਹੱਥ, ਮੈਂ ਤਾਂ ਆਪਦੇ ਘਰੇ ਜਾਨੀ ਹੈਗੀ।
ਨੀ ਦੋਗਲੀ ਮਾਸੀਏ, ਸ਼ਰਮ ਮੰਨ ਲੈ ਮਾੜੀ ਮੋਟੀ। ਨਾਲੇ ਮੈਂ ਤੈਨੂੰ ਕੀ ਕਿਹਾ ਸੀ ਭਾਬੀ ਵੀ ਇਹਦੇ ਕੋਲੇ ਬੈਠਣਾ ਨਹੀਂ ਹੈਗਾ, ਤੂੰ ਫੇਰ ਇਹਦੇ ਨਾਲ ਗੋਡਾ ਜੋੜੀ
ਨਾ ਕੁੜੇ, ਮੇਰੀ ਨੂੰਹ ਆ, ਕਿਉਂ ਨਹੀਂ ਬੈਠ ਸਕਦੀ ਮੇਰਾ?
ਆ ਬੁੱਗੇ ਲਾਲ ਜਿਹਾ ਬਟਨ ਦੱਬ ਲਈ। ਅੱਛਾ, ਜਦੋਂ ਮੈਂ ਬੋਲਾਂਗੀ ਦੱਬ ਲੈ, ਦੱਬ ਦੇ। ਸਟਾਰਟ ਹੋ ਗਈ ਵੀਡੀਓ। ਚਲ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਮੇਰਾ ਬਹੁਤ ਵਧੀਆ। ਨਹੀਂ ਨਹੀਂ, ਵਧੀਆ ਨਹੀਂ ਹੈਗਾ, ਮੈਨੂੰ ਖਾਂਸੀ ਹੋਈ ਪਈ ਆ, ਮੇਰਾ ਗਲਾ ਬੈਠਿਆ ਪਿਆ, ਮੈਂ ਗਰਮ ਸਰਦ ਹੋਈ ਪਈ ਆ। ਆਹ ਦੇਖ ਲਓ, ਮੈਂ ਤਾਂ ਸਵੇਰ ਦਾ ਨਾ ਸਿਰ ਵੀ ਨਹੀਂ ਵਾਹਿਆ, ਬਸ ਇਦਾਂ ਹੀ ਬੈਠੀ ਆ ਘਰੇ। ਤੇ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਇਹ ਦੱਸੋ ਵਧੀਆ ਜਿਹੀ ਦਵਾਈ ਕੋਈ ਹਨਾ ਜਿਹਦੇ ਨਾਲ ਮੈਨੂੰ ਆਰਾਮ ਆ ਜੇ, ਕਿਉਂਕਿ ਮੈਂ ਹਫਤੇ ਤੋਂ ਦਵਾਈ ਖਾ ਰਹੀ ਹਾਂ, ਮੈਨੂੰ ਆਰਾਮ ਨਹੀਂ ਆ ਰਿਹਾ। ਤੇ ਤੁਸੀਂ ਕਮੈਂਟ ਕਰਕੇ ਦੱਸੋ ਪਲੀਜ਼। ਸਤਿ ਸ਼੍ਰੀ ਆ ਗੈਰੀ, ਬਲੌਗ ਚੱਲ ਰਿਹਾ।
ਕੀ ਬਲੌਗ ਚੱਲ ਰਿਹਾ? ਫੜਾ।
ਬਣਾ ਲੈਣ ਦੇ।
ਕਿਵੇਂ ਆਕੜ ਖੜਾ ਦੇਖ ਤਾਂ ਸਹੀ ਲੈ। ਗੱਲ ਆ ਕੋਈ? ਜਾ ਭੱਜ ਜਾ, ਚੱਲ।
ਮੈਨੂੰ ਦੋ ਪੈਸੇ ਕਮਾ ਲੈਣ ਦੇ, ਕੀ ਹੋ ਗਿਆ ਤੈਨੂੰ?
ਕਿਉਂ ਮੇਰਾ ਜਲੂਸ ਕੱਢਿਆ ਦੱਸੀ? ਕਿਹਨੂੰ ਬੁਲਾ, ਕਿਹਨਾਂ ਜਵਾਕ ਤੈਨੂੰ ਪਤਾ ਇਹ? ਜਾ ਕੇ 10 ਨੂੰ ਗਾਹਾਂ ਕਹੂਗਾ ਇਹ।
ਫੇਰ ਕੀ ਹੋ ਗਿਆ, ਕੀ ਕਹੂਗਾ?
ਹਾਂ, ਗੱਲ ਆ ਦੱਸ ਕੋਈ ਇਹ ਜਲੂਸ।
ਹਲੇ ਤਾਂ ਮੈਂ ਆਪਦਾ ਅਕਾਊਂਟ ਨੰਬਰ ਵੀ ਨਹੀਂ ਪਾਇਆ ਬਲੌਗ ਦੇ ਵਿੱਚ।
ਦਵਾਈ ਲੈਣੀ, ਦਵਾਈ ਤੈਨੂੰ ਮੈਂ ਦਵਾ ਕੇ ਲਿਆਉਂਗਾ, ਤੈਨੂੰ ਦਵਾਈ ਨਹੀਂ ਦੇਣ ਚੰਗਾ ਇਹ। ਬਣੀਆਂ ਦਵਾਈ ਭੇਜ ਦੇ ਉਹਨੂੰ। ਤੈਨੂੰ ਕਮੈਂਟਾਂ 'ਚ ਦਵਾਈ ਭੇਜ ਦੇਣਗੇ ਇਹ। ਮੈਨੂੰ ਦਵਾਈ ਆਹੋ, ਆਹੋ।
ਵੇ 100 ਹੀਲਾ ਦੱਸ ਦੇਣਗੇ। ਵਧੀਆ ਡਾਕਟਰ ਦੱਸ ਦੇਣਗੇ।
ਡਾਕਟਰ ਕਹਾਂ ਸਾਰੇ ਤੈਨੂੰ ਡਾਕਟਰ ਐਡ ਹੋਏ ਹੋਏ ਨੇ।
ਤੂੰ ਬਣਾ ਦੇ, ਚੱਲ ਆ ਕਲਿੱਪ।
ਮੈਂ ਤੈਨੂੰ ਕਹਿਦਾ ਕਲਿੱਪ ਮੈਂ ਨਹੀਂ ਬਣਾਉਣੀ, ਤੂੰ ਨਾ ਬਣਾਏਗਾ, ਠੀਕ ਹੈ?
ਹਾਂ ਦੱਸ।
ਸਾਰਾ ਦਿਨ ਛਿੱਤਰ ਖਾਈ ਜਾਂਦੇ ਮਾਤਾ ਤੋਂ ਦੇਖਦਾ, ਪਰ ਹਟਦੀ ਨਹੀਂ।
ਫੇਰ ਕੀ ਹੋ ਗਿਆ ਜੇ ਛਿੱਤਰ ਖਾ ਕੇ ਮੇਰੇ ਡਾਲਰ ਬਣਦੇ ਆ? ਤੈਨੂੰ ਕੀ ਢਿੱਡ ਪੀੜ ਮੱਚਦੀ ਆ? ਤੈਨੂੰ ਕੀ ਹੋ ਰਿਹਾ? ਤੂੰ ਵੀ ਮੰਮੀ ਦੇ ਪਿੱਛੇ ਲੱਗ ਗਿਆ, ਪੜ੍ਹਿਆ ਲਿਖਿਆ ਆ।
ਦੇਖਦੇ ਨੇ, ਸਾਰੇ ਪਿੰਡ ਦੇ ਦੇਖਦੇ ਨੇ ਬਲੌਗ ਆ।
ਫਿਰ ਵਧੀਆ ਨਾ, ਮੇਰੀ ਪਬਲਿਸਿਟੀ ਹੋ ਰਹੀ ਹੈ। ਕੱਲ੍ਹ ਨੂੰ ਇੰਟਰਵਿਊਆਂ ਵਾਲੇ ਆਉਣਗੇ, ਤੇਰਾ ਹੀ ਨਾਮ ਹੋਏਗਾ ਕਿ ਗੈਰੀ ਦੀ ਵਾਈਫ ਦੇਖ ਬਲੌਗ ਪਾਉਂਦੀ ਆ, ਸੈਲੀਬ੍ਰਿਟੀ ਬਣ ਗਈ ਆ, ਪੈਸੇ ਕਮਾਉਂਦੀ ਆ। ਆਪਾਂ ਵਧੀਆ ਕੋਠੀ ਪਾ ਲਾਂਗੇ ਹੋਰ। ਨਾਲੇ ਬਾਹਰ ਜਾਣਾ, ਪੈਸੇ ਨਹੀਂ ਮੈਂ ਇਕੱਠੇ ਕਰਨੇ?
ਆਹੋ ਆਹੋ, ਐਂ ਪੈਸੇ ਇਕੱਠੇ ਹੋਣਗੇ?
ਤੇ ਹੋਰ ਕਿੱਦਾਂ ਹੋਣਗੇ?
ਹਾਂ, ਉਹਦਾ ਆਪੇ ਹੀਲਾ।
ਤੈਨੂੰ ਕੀ ਪਤਾ ਸੋਸ਼ਲ ਮੀਡੀਆ ਤੇ ਕਿੰਨੀ ਕਮਾਈ ਹੁੰਦੀ ਆ?
ਕਰ ਲੂੰ, ਠੀਕ ਆ, ਪੈਸਿਆਂ ਦਾ ਤੂੰ ਆਪ ਨਾ ਕਰ, ਠੀਕ ਆ?
ਮਸਾਂ ਤਾਂ ਮੇਰਾ ਚੈਨਲ ਚੱਲਣ ਲੱਗਿਆ, ਹੁਣ ਚੱਲ ਲੈਣ ਦੇ। ਚੱਲ ਆਪਾਂ ਬਣਾਈਏ ਇੱਕ ਕਲਿੱਪ ਮੇਰੇ ਨਾਲ, ਤੂੰ ਤਾਂ ਬਣਾ ਲਾ।
ਬੰਦ ਕਰ ਦੇ। ਗੱਲਾਂ ਕੋਈ ਦੱਸ ਬਿਨਾਂ ਗੱਲੋਂ 24 ਘੰਟੇ ਆਈ ਗਿਆ ਮੈਂ, 24 ਘੰਟੇ। ਉਹ ਗਿਆ।
ਵੇ ਮੁੰਡਿਆ, ਇੱਥੇ ਇਹਦੇ ਨਾਲ ਲੜੀ ਜਾਨਾਗਾ, ਉੱਥੇ ਤੇਰੀ ਮਾਂ ਨਾਲ ਖੇਤ ਕੰਮ ਕਰਾਇਆ, ਕੱਲੀ ਖਪੀ ਜਾਂਦੀ ਹੈਗੀ।
ਆ ਦੇਖ ਲੈ ਮਾਸੀ, ਕੱਲਾ ਕੱਲਾ ਲੜੀ ਜਾਂਦਾ ਮੇਰੇ ਨਾਲ। ਕੋਈ ਜ਼ਿੰਦਗੀ ਆ ਮੇਰੀ?
ਫੋਨ ਦਾ ਕਰਦੇ ਕਰਦੇ ਗੱਲਾਂ ਕੋਈ ਦੱਸ।
ਵੇ ਕੋਈ ਨਹੀਂ, ਚੱਲ ਲੈ ਕੇ ਬਹਿ ਗਈ, ਫੇਰ ਕੀ ਹੋ ਗਿਆ? ਜਾ ਤੂੰ ਜਾ ਕੇ ਤੇਰੀ ਮਾਂ ਨਾਲ ਕੰਮ ਕਰਾ ਦੇ, ਜਾ ਵਗ ਜਾ।
ਦੇਖ ਖੜਾ ਹੋ ਜਾ। ਤੂੰ ਸਿਆਣੀ ਬਿਆਣੀ ਆ, ਮੇਰੀ ਗੱਲ ਸੁਣ, ਹੈਨਾ? ਪੈਸਿਆਂ ਲਈ ਲੋਕੀ ਆਪਣਾ ਪਿੰਡ ਛੱਡ ਕੇ, ਆਪਣਾ ਦੇਸ਼ ਛੱਡ ਕੇ ਬਾਹਰਲੇ ਦੇਸ਼ਾਂ 'ਚ ਜਾ ਕੇ ਸਫਾਈਆਂ ਤੱਕ ਕਰਦੇ ਨੇ। ਜੇ ਮੈਂ ਘਰੀ ਬੈਠੀ ਫੋਨ ਤੇ ਪੈਸੇ ਕਮਾ ਰਹੀ ਹਾਂ, ਇਹਨਾਂ ਨੂੰ ਕੀ ਦੁੱਖ ਹੈ?
ਆਉਂਦੇ ਨੇ ਤੇ ਪੈਸੇ ਪੂਸੇ।
ਹੋਰ ਕੀ?
ਨਾ ਗਵਾਂਢੀਆਂ ਜਵਾਕ ਬੁਲਾ ਰੱਖਿਆ, ਉਹਨੂੰ ਕਹਿੰਦੇ ਵੀਡੀਓ ਬਣਾਓ, ਐਂ ਖੜਾ ਵੀਡੀਓ ਬਣਾ, ਦੱਸ ਲੈ।
ਫਿਰ ਮੇਰੇ ਤੋਂ ਕੈਮਰਾ ਫੜਿਆ ਨਹੀਂ ਜਾਂਦਾ, ਮੈਨੂੰ ਫੜਾਤਾ, ਫਿਰ ਕੀ ਹੋ ਗਿਆ?
ਜਾ ਗੱਡਾ ਖੜਾ ਤੇਰਾ, ਨਾ ਬਣਾ ਤੂੰ।
ਤੂੰ ਆ ਫੜਾ ਦੇ ਫੋਨ ਜਾ ਬਹੂ ਦਾ।
ਦੇ ਅੱਛਾ ਮੇਰਾ।
ਤੂੰ ਜਾ ਕੇ ਤੇਰੀ ਮਾਂ ਨਾਲ ਕੰਮ ਕਰਾ ਦੇ, ਜਾ ਵਗ ਜਾ, ਖੜਾ ਹੋ ਜਾ।
ਬਿਨਾਂ ਮਤਲਬ ਉਹੀ ਲੜੀ ਜਾਊਗਾ।
ਮਾਸੀ ਦੇਖ ਲਾ, ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੇ।
ਇਹਨਾਂ ਨੂੰ ਪਤਾ।
ਭਲਾ ਬਾਹਰ ਜਾ ਕੇ ਮੈਂ ਕੋਈ ਕੰਮ ਕਰੂੰਗੀ, 5-7 ਹਜ਼ਾਰ 10,000 ਰੁਪਏ ਪਿੱਛੇ ਨੌਕਰੀ ਕਰੂੰਗੀ? ਮੈਂ ਪੜ੍ਹੀ ਲਿਖੀ ਚੰਗੀ ਲੱਗਦੀ ਆ? ਇਹ ਤੇ ਮੈਂ ਲੱਖਾਂ ਰੁਪਇਆ ਕਮਾ ਲੈਂਦੀ ਆ।
ਨਾ ਮੈਨੂੰ ਐਂ ਦੱਸ, ਸੱਚੀ ਇਹਦੇ ਪੈਸੇ ਪੂਸੇ ਆਉਂਦੇ ਆ?
ਮਾਸੀ ਤੈਨੂੰ ਪਤਾ ਹੀ ਨਹੀਂ ਹੈਗਾ, ਮੀਡੀਆ ਤੋਂ ਤਾਂ ਬਹੁਤ ਪੈਸਾ ਆਉਂਦਾ ਹੈ।
ਕਿੰਨਾ ਕੁ ਆ ਜਾਂਦਾ ਹੈਗਾ?
ਇਹ ਤਾਂ ਲੱਖਾਂ 'ਚ ਆ ਜਾਂਦਾ ਹੈ।
ਹੈਂ?
ਹੋਰ, ਹਰ ਮਹੀਨੇ ਲੱਖਾਂ ਲੱਖਾਂ ਰੁਪਈਆ ਆ ਜਾਂਦਾ ਇਹਦੇ ਤਾਂ।
ਦੇਖ ਲੈ ਨੀ ਫਿਰ ਆ ਮੇਰੇ ਵਾਲੀ ਭੈਣ ਨੂੰ ਛੁੱਡਣ ਨੂੰ ਜਮੀ ਲੱਖਣ ਨਹੀਂ ਹੈਗਾ। ਲੈ ਤੈਨੂੰ ਆਹ ਬਣਾਣੇ ਤੋਂ ਰੋਕਦੀ ਰਹਿੰਦੀ ਆ, ਲੈ ਦੇਖ ਲੈ।
ਹੁਣ ਮਾਸੀ ਦੇਖ, ਬੰਦਾ ਪੈਸੇ ਪਿੱਛੇ ਮਰਦਾ। ਤੁਸੀਂ ਕਿੰਨੀ ਮਿਹਨਤ ਕਰਦੇ ਹੋ, ਮਾਸੜ ਜੀ ਕਿੰਨੀ ਮਿਹਨਤ ਕਰਦੇ ਹੋਣੇ, ਲੱਖ ਰੁਪਇਆ ਬਣਦਾ ਮਹੀਨੇ ਦਾ?
ਕਿੱਥੇ ਬਣਦਾ ਹੈ? ਆਹੀ 10 20 10 20 ਆਹੀ ਚੱਲੀ ਜਾਂਦਾ ਹੈਗਾ।
ਫੇਰ ਮੈਂ ਘਰੇ ਬੈਠੇ ਆਰਾਮ ਨਾਲ ਬਸ ਫੋਨ ਹੀ ਐ ਕਰਨਾ, ਜਿੰਨੇ ਮਰਜ਼ੀ ਪੈਸੇ ਕਮਾ ਲਾਂ।
ਐ ਮੈਨੂੰ ਐਂ ਦੱਸ, ਆ ਸਾਡੇ ਵਾਲੇ ਫੋਨਾਂ ਤੇ ਵੀ ਬਣ ਜੂਗਾ ਇਹ ਭਲਾ?
ਹੋਰ ਮਾਸੀ, ਇਹ ਤਾਂ ਸਾਰੇ ਫੋਨਾਂ ਤੇ ਚੱਲ ਜਾਂਦਾ ਹੈ।
ਕੀ ਇਹਦਾ ਹਿਸਾਬ ਕਿਤਾਬ ਜਾਂ ਕੀ ਹੈਗਾ?
ਮਾਸੀ ਇਹ ਤਾਂ ਬਹੁਤ ਵਧੀਆ ਚੀਜ਼ ਹੈ। ਇੱਕ ਇਹਦੇ ਤੇ YouTube ਤੇ ਚੈਨਲ ਬਣ ਜਾਂਦਾ।
ਹਾਂ।
ਉਹਦੇ ਤੇ ਤੁਸੀਂ ਜਿਹੜੀ ਮਰਜ਼ੀਆਂ ਚੀਜ਼ਾਂ ਬੋਲ-ਬੋਲ ਕੇ ਪਾਈ ਜਾਓ ਹਨਾ, ਘਰ ਦੇ ਕੰਮ ਪਾ ਦਿਓ, ਕੁਛ ਵੀ ਕੋਈ ਜਾਣਕਾਰੀ ਦੇ ਦਿਓ ਹਨਾ।
ਹਾਂ।
ਜਿੰਨੇ ਲੋਕ ਜ਼ਿਆਦਾ ਤੁਹਾਨੂੰ ਦੇਖਣਗੇ ਉਨੇ ਪੈਸੇ ਬਣਦੇ ਆ।
ਆ ਫਿਰ ਤੇਰੀ ਸੱਸ ਕਿਉਂ ਬੁੜਕੀ ਜਾਂਦੀ ਰਹਿੰਦੀ ਐ?
ਇਹਨਾਂ ਨੂੰ ਅਨਪੜ੍ਹਾਂ ਨੂੰ ਅਕਲ ਨਹੀਂ ਹੈਗੀ, ਇਹਨਾਂ ਨੂੰ ਪਤਾ ਹੀ ਨਹੀਂ ਵੀ ਪੈਸਾ ਆਉਂਦਾ ਹੈ।
ਨਾ ਮੈਨੂੰ ਐ ਦੱਸ, ਤੈਂ ਤੇਰੀ ਸੱਸ ਨੂੰ ਦੱਸਿਆ ਵੀ ਤੈਨੂੰ ਪੈਸੇ ਆਉਂਦੇ ਨੇ?
ਦੱਸਿਆ, ਉਹਨੂੰ ਕਿਹੜਾ ਸਮਝ ਆਉਂਦੀ ਆ? ਉਹ ਤਾਂ ਕਹੀ ਜਾਂਦੀ ਆ ਗਵਾਂਢੀ ਦੇਖਣਗੇ, ਪਿੰਡ ਦੇਖੂਗਾ, ਰਿਸ਼ਤੇਦਾਰ ਦੇਖਣਗੇ। ਭਲਾ ਤੂੰ ਦੱਸ ਮਾਸੀ, ਰਿਸ਼ਤੇਦਾਰ ਕਿਸੇ ਨੂੰ ਪੈਸਾ ਦਿੰਦੇ ਨੇ?
ਨਾ ਨਹੀਂ ਦਿੰਦੇ ਨਹੀਂ।
ਗਵਾਂਢੀ ਕਿਸੇ ਨੂੰ ਪੈਸੇ ਦਿੰਦੇ ਨੇ?
ਫਿਰ ਤੂੰ ਕਿੱਥੇ ਰੱਖਦੀ ਐ ਪੈਸੇ ਸਾਂਭ ਸਾਂਭ ਕੇ?
ਮਾਸੀ ਇਹ ਥੋੜੀ ਦੱਸੀਦਾ ਹੁੰਦਾ, ਤੇ ਖਾਤੇ 'ਚ ਰੱਖਦੀ ਆ ਮੈਂ।
ਹੈਂ? ਕਿੰਨੇ ਲੱਖ ਰੁਪਈਆ ਹੋ ਗਿਆ ਹੁਣ ਤੇਰੇ ਕੋਲੇ?
ਹੋਰ ਲੈ ਹੁਣ ਮੈਂ ਥੋੜੀ ਦੱਸਾਂਗੀ ਤੁਹਾਨੂੰ।
ਨਹੀਂ ਫਿਰ ਐਂ ਕਰਿਆ ਕਰ, ਤੇਰੀ ਸੱਸ ਦਾ ਕੀ ਆ, ਭੌਂਕੀ ਜਾਣ ਦੇ ਮੌਜਾਂ ਨਾਲ, ਤੂੰ ਆਪਦਾ ਇਹ ਕੰਮ ਚਾਲੂ ਰੱਖ।
ਮਾਸੀ ਤਾਂ ਹੀ ਤਾਂ ਮੈਂ ਛਿੱਤਰ ਖਾ ਕੇ ਬਣਾਈ ਜਾਂਦੀ ਆ ਮਾਸੀ।
ਕੁਛ ਨਹੀਂ ਹੁੰਦਾ, ਸੱਤਰ ਸੱਤਰ ਇੱਧਰਲੇ ਕੰਨ ਪਾ ਲਿਆ ਕਰ, ਇੱਧਰ ਦੀ ਕੱਢ ਦਿਆ ਕਰ। ਆ ਜਿਹੜੀ ਤੇਰੀ ਨਣਦ ਆ ਨਾ, ਇਹ ਊਂ ਤਾਂ ਤੇਰਾ ਪੱਖ ਪੂਰਦੀ ਆ, ਮਗਰੋਂ ਉਹਦੀ ਮਾਂ ਕੋਲੇ ਵੀ ਚੁਗਲੀਆਂ ਲਾਉਂਦੀ ਆ।
ਹੂੰ। ਮਾਸੀ ਮੇਰੇ ਤਾਂ ਮਿਲੀਅਨਾਂ 'ਚ ਫਾਲੋਵਰ ਐ। ਇੱਕ
ਹੈਂ?
ਅੱਛਾ ਜੀ, ਬੱਲੇ ਬੱਲੇ, ਸ਼ਾਬਾਸ਼ ਤੇਰੇ ਦੋਗਲੀ ਮਾਸੀਏ।
ਅੱਧਾ ਵਲੌਗ ਤੂੰ ਮੇਰੇ ਨਾਲ ਪਾ ਦੇ, ਤੇਰੀ ਫੈਨ ਫੋਲੋਇੰਗ ਆ ਜਾ ਆ ਜਾ।
ਨੀ ਦੋਗਲੀ ਮਾਸੀਏ, ਸ਼ਰਮ ਮੰਨ ਲੈ ਮਾੜੀ ਮੋਟੀ। ਨਾਲ ਮੈਂ ਤੈਨੂੰ ਕੀ ਕਿਹਾ ਸੀ ਭਾਬੀ ਵੀ ਇਹਦੇ ਕੋਲੇ ਬੈਠਣਾ ਨਹੀਂ ਹੈਗਾ, ਤੂੰ ਫੇਰ ਇਹਦੇ ਨਾਲ ਗੋਡਾ ਜੋੜੀ ਬੈਠੀ ਆ।
ਨਾ ਕੁੜੇ, ਮੇਰੀ ਨੂੰਹ ਆ, ਕਿਉਂ ਨਹੀਂ ਬੈਠ ਸਕਦੀ ਮੇਰੇ ਕੋਲ?
ਆਹ ਨੂੰਹ ਆ ਗਈ ਮੇਰੀ।
ਇੱਕ ਮਿੰਟ।
ਖੜ ਜਾ, ਤੂੰ ਬੋਲੀ ਨਾ, ਚੁੱਪ ਕਰ ਜਾ, ਜ਼ਬਾਨ ਬੰਦ ਕਰ ਲੈ, ਇੱਥੇ ਹੀ ਚੇਪੀ ਲਾ ਲੈ ਮੂੰਹ ਨੂੰ। ਜੇ ਬੋਲੀਆਂ ਫਿਰ ਮੈਥੋਂ ਬੁਰਾ ਨਹੀਂ ਕੋਈ। ਖੜ ਜਾ, ਤੇਰੇ ਕੀ ਬੱਲੋ ਪੈਂਦੀ ਆ ਕੰਜਰੀ। ਮੇਰੀ ਗੱਲ ਸੁਣਨੀ ਮਾਸੀ?
ਹਾਂ।
ਹੈ ਫਿਰ ਤੂੰ ਕਹਿੰਦੇ ਨੇ ਕੁੜੀ ਮੈਨੂੰ ਐ ਬੋਲਦੀ ਆ ਨਾ। ਹੁਣ ਭਾਬੀ ਕੋਲੇ ਬੈਠੀ ਭਾਬੀ ਦੀਆਂ ਚੁਗਲੀਆਂ, ਮੇਰੀ ਮਾਂ ਕੋਲੇ ਜਾਂਦੇ ਆ, ਉਹਦੇ ਕੋਲੇ ਚੁਗਲੀਆਂ ਲਾਉਣ ਲੱਗ ਜਾਂਦੇ ਆ। ਹੁਣ ਤੂੰ ਇਹਦੀ ਚੇਲੀ ਬਣੀ ਬੈਠੀ ਆ, ਤੈਨੂੰ ਸ਼ਰਮ ਨਹੀਂ ਆਉਂਦੀ?
ਨਹੀਂ ਮੈਂ ਚੁਗਲੀਆਂ ਨਹੀਂ ਲਾਉਂਦੀ। ਨਹੀਂ ਮੈਂ ਤਾਂ ਐ ਪੁੱਛਦੀ ਤੀ, ਉਹ ਜਿਹੜਾ ਉਹ ਬਣਾਉਂਦੀ ਹੁੰਦੀ ਐ ਇਹ ਐ ਐ ਕਰ ਕਰਕੇ ਬਲੌਕ ਬਲੂਕ ਜਾਂ ਕੀ ਕਹਿੰਦੇ ਨੇਗੇ, ਉਹ ਤੋਂ ਐ ਪੁੱਛਦੀ ਤੀ ਵੀ ਕਿੰਨੇ ਪੈਸੇ ਪੂਸੇ ਆਉਂਦੇ ਨੇ।
ਤੈਂ ਖੱਖੜੀਆਂ ਲੈਣੀਆਂ ਨੇ? ਸਾਡੀ ਭਾਬੀ ਬਣਾਉਂਦੀ ਆ, ਬਣਾਈ ਜਾਣ ਤੇ ਤੈਂ ਕੀ ਲੈਣਾ? ਤੈਂ ਤਾਂ ਮੇਰੀ ਮਾਂ ਲੜਾਤੀ ਇਹਦੇ ਨਾਲ ਚੁਗਲੀਆਂ ਕਰ ਕਰਕੇ। ਹੁਣ ਅੱਛਾ ਜੀ ਤੈਨੂੰ ਪੈਸਿਆਂ ਦੀ ਹੋ ਗਈ, ਇਹਨੂੰ ਨਾ ਦੱਸਿਆ ਕਰ ਕੁਛ, ਦੇ ਤਾਂ ਹੂੰ ਭੇਤ ਸਾਰਾ ਹਨਾ।
ਲਾਭੋ, ਫੇਰ ਕੀ ਹੋ ਗਿਆ ਜੇ ਪੈਸੇ ਆਉਂਦੇ ਆ?
ਨਾ ਮੈਂ ਕਿਹੜਾ ਬਗਾਨੀ ਹੈਗੀ ਨਾਲੇ?
ਬਗਾਨੀ ਆ ਵੀਰ ਤੂੰ ਤਾਂ, ਵੀਰ ਤੂੰ ਤਾਂ ਬਗਾਨੀ ਆ। ਮੇਰੀ ਮਾਂ ਕੋਲੇ ਜਾ ਜਾ ਕੇ ਇਹਦੀਆਂ ਚੁਗਲੀਆਂ ਲਾਉਣੀਆਂ, ਮੇਰੀ ਮਾਂ ਦੀ ਇਹਦੇ ਕੋਲੇ ਚੁਗਲੀਆਂ ਲਾਤੀਆਂ। ਅਹੀਂ ਤਾਂ ਤੂੰ ਆਪਦੀ ਨੂੰਹ ਨਾਲ ਨਹੀਂ ਬਣਾਇਆ, ਸਾਡੇ ਨਾਲ ਕੀ ਬਣਾਏਗੀ?
ਮੇਰੀ ਗੱਲ ਦੱਸ।
ਲਾਭੋ ਦੇਖ, ਮੇਰੀ ਗੱਲ ਸੁਣ, ਬੈਠ ਜਾ ਉਰੇ।
ਮੈਂ ਨਹੀਂ ਬਹਿੰਦੀ ਅੜੀ ਇਹਦੇ ਕੋਲੇ।
ਮਾਸੀ ਦੇਖ ਇੰਨੀ ਦੂਰ ਤੋਂ।
ਨਾ ਬੈਠ, ਮੇਰੇ ਕਿਹੜਾ ਕੰਡੇ ਲੱਗੇ ਨੇਗੇ?
ਆ ਮਾਸੀ, ਮੈਂ ਤੈਨੂੰ ਬੁਲਾਉਂਦੀ ਨੂੰ ਹੀ ਨਾ ਵਿੱਚ ਤੀਜੇ ਥਾਂ ਤੇ ਹਿੱਸਾ ਲੈਂਦੀ ਫਿਰ। ਹਾਂ ਭਾਬੀ, ਤੂੰ ਦੱਸ ਕੀ ਕਹਿਨੀ ਆ?
ਮੈਂ ਲਾਭੋ ਤੈਨੂੰ ਇਹ ਕਹਿ ਰਹੀ ਆ ਵੀ ਦੇਖ, ਮਾਸੀ ਆਪਾਂ ਨੂੰ ਮਿਲਣ ਆਈ ਹੋਈ ਆ, ਐ ਨਹੀਂ ਬੋਲੀਦਾ ਹੁੰਦਾ ਵੱਡਿਆਂ ਨਾਲ, ਆਪਣੀ ਮਾਸੀ ਲੱਗਦੀ ਆ।
ਇਹ ਵੱਡੀ ਤੈਨੂੰ ਕਿੱਧਰੋਂ ਲੈ ਜੇ ਵੱਡੀ? ਇਹ ਤਾਂ ਆਪਣੇ ਘਰ ਚ ਵਿਗਾੜ ਪਵਾਉਣ ਆਈ ਆ। ਇਹਨੂੰ ਤਾਂ ਐ ਵੀ ਕੰਧ ਨਿਕਲੇ, ਇਹਨਾਂ ਦੀ ਨੂੰਹ ਘਰੋਂ ਜਾਵੇ, ਤੂੰ ਇਹਦੀ ਚੇਲੀ ਬਣੀ ਬੈਠੀ ਆ।
ਨਹੀਂ ਮੈਂ ਕਦ ਕਿਹਾ ਵੀ ਨੂੰਹ ਘਰੋਂ ਜਾਵੇ?
ਤੂੰ ਮੇਰੀ ਗੱਲ ਸੁਣ, ਬੈਠ ਉਰੇ ਪਹਿਲਾਂ ਇੱਕ ਮਿੰਟ ਮਾਸੀ।
ਮੈਂ ਪੁੱਛ ਤੇਰੀ ਮਾਂ ਨੂੰ ਜਾ ਕੇ, ਮੈਂ ਕਿਹਾਗਾ?
ਹਾਂ, ਮੈਨੂੰ ਸਾਰਾ ਪਤਾ ਤੇਰਾ, ਪਤਾ ਹੀ ਆ ਮਾਸੀ ਕਿੰਨੇ ਕੁ ਪਾਣੀ ਚ ਆ, ਜਿੰਨੀ ਧਰਤੀ ਦੇ ਉੱਤੇ ਆ ਨਾ ਉਦੋਂ ਦੁੱਗਣੀ ਥੱਲੇ ਆ ਗਈ। ਆਹ ਦੇਖ ਲੈ ਮੇਰੇ ਵਾਲਾ ਮਾਸੜ ਵਿਚਾਰਾ ਮੰਜੇ ਤੇ ਪਾਤਾ ਗੋਡਾ ਤੋੜ ਕੇ। ਦੇਖ ਲੈ ਭਾਬੀ, ਕਿਹਾ ਤੀ ਨਾ ਤੈਨੂੰ ਮੈਂ, ਘਰੋਂ ਭੱਜੀ ਹੋਈ ਆ, ਮਾਸੜ ਨੇ ਕੁੱਟ ਕੇ ਭਜਾਈ ਆ ਘਰੋਂ।
ਮਾਸੀ, ਸੱਚੀ ਗੱਲ?
ਉਹੀ ਮਾਰਦੀ ਆ ਝੂਠ, ਕੁੱਤੀ ਭੌਂਕਦੀ ਹੈਗੀ।
ਨਹੀਂ,
ਗਾਲ ਜੀ ਨਾ ਕੱਢ, ਸੰਗੀ ਦੱਬ ਦੂੰ ਇੱਥੇ ਹੀ। ਮਾਸੜ ਨੇ ਤੇ ਸੁੱਕੀ ਛੱਡਤੀ, ਮੈਂ ਨਹੀਂ ਛੱਡਣੀ।
ਮਾਸੜ ਦਾ ਸੱਚੀ ਗੋਡਾ ਤੋੜ ਕੇ ਆਈ ਆ ਤੂੰ?
ਕਾਹਨੂੰ ਤੋੜ ਕੇ ਆਈਆਂ? ਉਹ ਪੁੱਤ
ਮਾਸੀ ਮੇਰੀ ਗੱਲ ਸੁਣ ਇੱਕ ਮਿੰਟ ਲਾਭੋ, ਇੱਕ ਮਿੰਟ।
ਆਪਣੇ ਵਾਲੀ ਬੀਬੀ ਨੂੰ ਪੁੱਛ, ਆਪਣੇ ਵਾਲੀ ਬੀਬੀ ਨੂੰ ਪੁੱਛ।
ਮਾਸੜ ਦਾ ਤੇ ਤੂੰ ਸੱਚੀ ਗੋਡਾ ਤੋੜ ਕੇ ਆਈ ਆ ਨਾ, ਫਿਰ ਤੂੰ ਐ ਕਰੀ, ਮੈਂ ਤੈਨੂੰ ਚੈਨਲ ਬਣਾ ਕੇ ਦਿੰਨੀ ਆ।
ਹਾਂ,
ਤੂੰ ਪਹਿਲਾਂ ਮਾਸੜ ਦੇ ਗੋਡੇ ਦਾ ਬਲੌਗ ਬਣਾ ਕੇ ਪਾ, ਤੂੰ ਕਹਿ ਦੇ ਵੀ ਇਲਾਜ ਵਾਸਤੇ ਪੈਸੇ ਚਾਹੀਦਾ, ਤੈਨੂੰ ਤਾਂ ਲੱਖਾਂ ਰੁਪਏ ਆ ਜਾਊਗਾ।
ਕਿਉਂ
ਠਹਿਰ ਜਾ, ਬੋਲ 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 ਵੀ ਮਾਸੜ ਦਾ ਗੋਡਾ ਟੁੱਟ ਗਿਆ।
ਕਾਹਨੂੰ ਟੁੱਟ ਗਿਆ ਗੋਡਾ? ਨਹੀਂ ਟੁੱਟਿਆ ਗੋਡਾ।
ਝੂਠ ਬੋਲਦੀ ਆ ਸਾਡੀ ਮਾਸੀ, ਗੋਡਾ ਤੋੜ ਕੇ ਭੱਜੀ ਆ ਘਰੋਂ ਮਾਸੜ ਦਾ।
ਦੋਸਤੋ ਮੈਂ ਇੱਕ ਮਿੰਟ ਦੋਸਤੋ, ਮੈਂ ਤੁਹਾਨੂੰ ਬਲੌਗ ਦੇ ਵਿੱਚ ਮੇਰੀ ਮਾਸੀ ਦਿਖਾ ਰਹੀ ਆ, ਵਿਚਾਰੇ ਮਾਸੜ ਦਾ ਗੋਡਾ ਟੁੱਟ ਗਿਆ ਤੇ ਆਹ ਦੇਖੋ।
ਹਾਂ, ਉਹ ਟੁੱਟਿਆ ਨਹੀਂ ਹੈਗਾ, ਮਾਸੀ ਨੇ ਤੋੜਿਆ।
ਮੇਰੀ ਗੱਲ ਸੁਣ, ਉਹੀ ਨਹੀਂ ਅਗਲੇ ਦੀ ਬੇਇੱਜ਼ਤੀ ਕਰਦੇ ਹੁੰਦੇ।
ਐ ਨਹੀਂ ਕਹੀਦਾ ਹੁੰਦਾ।
ਤੂੰ ਤਾਂ ਭੈਣੇ ਮੇਰੀ ਬੇਇੱਜ਼ਤੀ ਕਰਦੀ ਹੋਗੀਆਂ।
ਚੱਲ ਮਾਸੀ, ਬੋਲ ਬੋਲ, ਸਮਾਰ ਕੇ ਬੋਲ।
ਦੱਸੇ ਮਾੜਾ ਜਿਹਾ ਮਾਸੀ, ਜਿਸ ਟਾਈਮ ਤੁਹਾਡੀ ਲੜਾਈ ਹੋਈ ਸੀਗੀ, ਕਿਸ ਮੁੱਦੇ ਤੇ ਲੜਾਈ ਹੋਈ, ਕੀ ਤੁਹਾਡੇ ਹੱਥ 'ਚ ਹਥਿਆਰ ਸੀ? ਜਦੋਂ ਮਾਸੜ ਦਾ ਗੋਡਾ ਟੁੱਟਿਆ ਤੇ ਉਸ ਟਾਈਮ ਤੁਸੀਂ ਕੀ ਮਹਿਸੂਸ ਕੀਤਾ, ਦੱਸ ਮਾਸੀ।
ਜ਼ਿਆਦਾ ਨਾ ਬੋਲ, ਜਾ ਮੈਂ ਮੂੰਹ ਤੇ ਮਾਰੂ ਚਪੇੜ।
ਗੁੱਸਾ ਹੋ ਗਈ ਮਾਸੀ ਤਾਂ। ਅਸੀਂ ਤੁਹਾਡੇ ਇੰਟਰਵਿਊ ਲੈ ਰਹੇ ਹੈਗੇ, ਪਲੀਜ਼ ਸਾਨੂੰ ਤੁਸੀਂ ਦੱਸ ਸਕਦੇ ਹੋ ਵੀ ਤੁਹਾਡੀ ਕਿਸ ਮੁੱਦੇ ਤੇ ਲੜਾਈ ਹੋਈ ਹੈ ਕਿ ਤੇ ਕਿਉਂ ਮਾਸੜ ਜੀ ਨਾਲ?
ਨੀ ਭੈਣੇ, ਨੀ ਭੈਣੇ,
ਮਾਸੀ ਮੇਰੀ ਗੱਲ ਸੁਣੋ, ਮਾਸੀ ਜੀ, ਮਾਸੀ ਜੀ, ਮਾਸੀ ਜੀ, ਮੇਰੀ ਗੱਲ ਸੁਣੋ, ਤਾਂ ਹੀ ਆਪਾਂ ਨੂੰ ਪੈਸੇ ਆਉਣਗੇ।
ਇਹ ਮਾਸੀ ਚੁੱਪ ਕਰ ਜਾ।
ਜੋ ਅਸੀਂ ਪੁੱਛ ਰਹੇ ਹਾਂ ਦੱਸ ਦੋ।
ਹਾਂ, ਪੁੱਛਦੇ ਆ, ਹਾਂ ਬੋਲੋ।
ਤੁਸੀਂ ਐਂ ਦੱਸੋ, ਮਾਸੜ ਦੇ ਸੱਟ ਕਿੰਨੀ ਕੁ ਲੱਗੀ ਆ?
ਕਿੰਨੀ ਕੁ ਸੱਟ ਲੱਗੀ?
ਕਿੰਨੀ ਨਹੀਂ ਲੱਗੀ, ਕੁਛ ਨਹੀਂ ਹੋਇਆ, ਜਾਣ ਜਾਣ ਕੇ ਚਲਾਕੀਆਂ ਕਰਦੀ ਹੈਗੀ।
ਨਹੀਂ ਮੈਂ
ਆ ਦੇਖ ਲੈ ਤੇਰੀ ਧੀ ਕਿਵੇਂ ਮੇਰਾ ਜਲੂਸ ਕੱਢਣ ਮੰਡੀ ਪਈ ਹੈਗੀ।
ਬੂ ਮੈਂ ਮਰ ਜਾ।
ਆ ਮੰਮੀ ਜੀ ਆ ਗਏ।
ਨਹੀਂ ਤੁਸੀਂ ਕੀ ਕਰੀ ਜਾਂਦੀ ਹੋ?
ਆ ਬੰਦ ਕਰ ਲੈ, ਬੰਦ ਕਰ ਲੈ, ਬੀਬੀ ਆ ਗਈ, ਬੀਬੀ
ਇਹ ਸੀ ਮਾਸੜ ਦਾ ਜਿਹੜਾ ਗੋਡਾ ਟੁੱਟ ਗਿਆ, ਉਹਦੀ ਵੀਡੀਓ ਪਾ ਰਹੇ ਹਾਂ।
ਬੂ ਮੈਂ ਮਰ ਜਾ।
ਵੀਡੀਓ ਬਣਾਉਂਦੀ ਸੀ। ਬੰਦ ਕਰ ਦੇ, ਬੰਦ ਕਰ ਦੇ ਭਾਬੀ, ਬੰਦ ਕਰ।
ਨਹੀਂ ਇਹਨੂੰ ਤਾਂ ਬਹਾਨਾ ਹੀ ਚਾਹੀਦਾ ਬਹੇਲ ਨੂੰ। ਉਹਦੇ ਚੱਕ ਲੂ ਫੋਨ ਜਾ।
ਬਹਿ ਜਾ ਬੀਬੀ, ਬੀਬੀ ਬਹਿ ਜਾ।
ਮੈਂ ਤਾਂ ਭੈਣੇ ਦੇਖ ਆ ਬੰਨੇ ਤੇਰੇ ਮੂਹਰੇ ਹੱਥ, ਮੈਂ ਤਾਂ ਆਪਦੇ ਘਰੇ ਜਾਨੀ ਹੈਗੀ।
ਮੈਂ ਤੈਨੂੰ ਇੰਨੇ ਵਾਰ ਕਿਹਾ।
ਲੜਾਈ ਹੋ ਗਈ, ਲੜਾਈ।
ਨਹੀਂ ਤੂੰ ਇੰਨਾ ਬੋਲਦੀ ਆ, ਹੋ ਤੱਕ ਸੁਣਦੀ ਆ। ਬਚਨੀ ਤਾਈ ਵੀ ਖੜੀ ਸੀ ਮੇਰੇ ਲਵੇ, ਕਹਿੰਦੀ ਤੇਰੀ ਕੁੜੀ ਇਹਨਾਂ ਨਾਲ ਉੱਚੀ ਉੱਚੀ ਬੋਲਦੀ ਆ।
ਤੂੰ ਤਾਂ ਉਹੀ ਮੇਰੇ ਤੇ ਮੱਚਦੀ ਰਹਿੰਦੀ ਆ ਬੀਬੀ ਬੋਲਣ ਤੇ, ਫਿਰ ਉਦੋਂ ਜਦੋਂ ਜੰਮੀ ਤੇ ਉਦੋਂ ਸੰਗ ਦੱਬ ਦਾਂਦੀ ਨਾ ਬੋਲਦੀ ਮੈਂ।
ਲੈ ਨਹੀਂ ਜੇ ਮੈਨੂੰ ਇਹ ਪਤਾ ਹੁੰਦਾ ਮੈਂ ਤਾਂ ਤੇਰਾ ਸੰਗ ਹੀ ਦੱਬ ਦਿੰਦੀ। ਵੱਡੇ ਛੋਟੇ ਦੀ ਤੈਨੂੰ ਭੋਰਾ ਪਰੋ ਨਹੀਂ ਹੈਗੀ।
ਚੰਗਾ,
ਨਾ ਭੈਣੇ, ਮਾੜੀ ਜਿਹੀ ਲੜਾਈ ਦਾ ਕੀ ਦੱਸਤਾ ਸਾਨੂੰ, ਤੁਸੀਂ ਤਾਂ ਖੇਲਾਂ ਖੇਲ ਬਣਾ ਲਿਓ ਉਹ।
ਚੱਲ ਕੋਈ ਨਾ, ਮੈਂ ਤਾਂ ਨਹੀਂ ਤੈਨੂੰ ਕੁਛ ਕਹਿੰਦੀ ਹੈਗੀ, ਤੂੰ ਗੁੱਸਾ ਨਾ ਕਰ ਮੇਰੀ ਭੈਣ ਬਣ ਕੇ। ਕੋਈ ਨਾ, ਤਾਂ ਨਿਆਣੀਆਂ ਨੇ ਗਿਆ।
ਗੁੱਸਾ ਨਾ ਕਰ। ਆ ਤੇਰੀ ਧੀ ਐਡੀ ਵੱਡੀ ਹੈਗੀ, ਇਹਨੂੰ ਜਮੀ ਲੱਖਣ ਨਹੀਂ ਦਿੱਤਾ ਕਾਸੇ ਦਾ। ਜੇ ਕਹਿਨੀ ਆ ਵਿਆਹ ਕੇ ਤੋਰ ਦੇ ਤਾਂ ਨਹੀਂ ਮੰਨਦੀ ਤੂੰ।
ਨਹੀਂ ਹੁਣ ਆਏ ਹੁਣ ਮੈਂ ਸੰਗਲ ਆਏ।
ਤੇਰੇ ਵਾਲੀ ਤੌਰ ਤੇ ਵਿਆਹ ਕੇ।
ਤੋਰੂੰਗੀ, ਜੇ ਮੇਰੇ ਵਾਲੀ ਐ ਬੋਲੂਗੀ ਉਹਦੀ ਜੂੜ ਫੜ ਦੂੰਗੀ ਮੈਂ ਤਾਂ।
ਹਾਂ,
ਇਹ ਸਾਰਾ ਕੁਝ ਦੋਸਤੋ ਅਸੀਂ ਵਲੌਗ 'ਚ ਪਾਵਾਂਗੇ, ਦੇਖੋ ਤੁਸੀਂ।
ਲੈ।
ਸਾਰੇ ਜਣੇ ਜ਼ਰੂਰ ਸਾਰੇ ਜਣੇ ਜ਼ਰੂਰ ਦੇਖਿਓ, ਇਸ ਟਾਈਮ ਮਾਸੀ ਦਾ ਮੂੰਹ ਦੇਖਣ ਯੋਗ ਹੈਗਾ।
ਇਹਨੂੰ ਆਹੀ ਰਹਿੰਦਾ ਗਾ।
ਹੱਸ ਪਈ, ਹੱਸ ਪਈ ਮਾਸੀ, ਹੱਸ, ਹੱਸ, ਹੱਸ ਮਾਸੀ, ਹੱਸ।
ਕੀ ਹੱਸ? ਖੜ ਜਾ ਬੀਬੀ।
ਹੱਸ ਮਾਸੀ।
ਮਾਸੀ।
ਮੰਮੀ ਵੀ ਹੱਸ ਪਈ।
ਮੰਮੀ, ਇੱਧਰ ਕਰੀ ਮੂੰਹ ਮਾੜਾ ਜਿਹਾ। ਓ ਮਾਸੀ ਹੱਸ ਪਈ, ਹੱਸ ਪਈ। ਚੱਲ ਮਾਸੀ ਹੁਣ।
ਮਾਸੀ ਹੱਸ ਪਈ ਜੀ, ਮਾਸੀ ਹੱਸ ਪਈ ਸਾਡੀ।
ਮਾਸੀ ਹੁਣ।
ਮੇਰੀ ਗੱਲ ਸੁਣ ਲੈ ਕੁੜੀਏ।
ਮਾਸੀ ਜੀ।
ਕੋਈ ਮਾਸੜ ਦਾ ਤੇਰੇ ਦਾ ਗੋਡਾ ਨਹੀਂ ਟੁੱਟਿਆ ਹੈਗਾ, ਸਭ ਗੱਲਾਂ ਨੇ, ਉਹ ਤਾਂ ਮਜ਼ਾਕ ਕਰਦੀ।
ਮੰਮੀ ਜੀ ਦਾ ਬਿਆਨ ਨੋਟ ਕਰੋ।
ਖੜ ਜਾ।
ਮੇਰੀ ਗੱਲ ਸੁਣ ਲੈ, ਮੇਰੇ ਮੂੰਹ ਤੇ ਕੈਮਰਾ ਨਾ ਲਾਇਆ ਕਰ, ਤੈਨੂੰ ਦੱਸਤਾ ਮੈਂ।
ਚੰਗਾ, ਤੂੰ ਪਰਾਂ ਹੋ ਜਾ ਬੀਬੀ। ਮਾਸੀ, ਹੁਣ ਤੂੰ ਮੰਨ ਚੁੱਕੀ ਵੀ ਤੇਰੀ ਤੇ ਮਾਸੜ ਦੀ ਲੜਾਈ ਹੋਈ ਸੀ, ਤੂੰ ਖੜ ਜਾ ਨਾ ਮਾਂ।
ਕੋਈ ਲੜਾਈ ਨਹੀਂ ਹੋਈ ਇਹਨਾਂ ਦੀ।
ਲੜਾਈ ਨਹੀਂ ਹੋਈ। ਦੇਖ ਭੈਣੇ, ਮੈਂ ਤਾਂ ਜਾਨੀ ਹੈਗੀ।
ਮੇਰੀ ਗੱਲ ਤਾਂ ਸੁਣ ਮਾਸੀ, ਇੱਕ ਗੱਲ ਦਾ ਜਵਾਬ ਤਾਂ ਦੇ ਜਾ।
ਮਾਸੀ, ਇੱਕ ਮਿੰਟ, ਤਾਂ ਹੀ ਪੈਸੇ ਆਉਣਗੇ।
ਮਾਸੀ।
ਤੁਸੀਂ ਪੈਸੇ ਕਮਾਓ ਚਾਹੇ ਡੋਲੂ ਕਮਾਓ, ਮੈਨੂੰ
ਤੂੰ ਇਹ ਤਾਂ ਦੱਸ ਦੇ ਵੀ ਜਦੋਂ ਮਾਸੜ ਨੇ ਤੇਰੇ ਮੁੱਕੀ ਮਾਰੀ ਸੀ, ਤੈਨੂੰ ਕਿੰਨਾ ਕੁ ਸਵਾਦ ਆਇਆ ਸੀ?
ਇਹ ਮਾਸੀ।
ਨੀ ਤੇਰਾ ਬੇੜਾ ਬਹਿ ਜੇ।
ਜੇ ਤੇਰਾ ਬਾਪ ਕੁੱਟਦਾ ਹੁੰਦਾ ਸੀ, ਉਹਨੂੰ ਪੁੱਛਿਆ ਕਰਦੀ।
ਲੈ ਸੁਣ।
ਮੈਂ ਤਾਂ ਹੈ ਨਹੀਂ ਸੀ ਉਦੋਂ। ਬੀਬੀ, ਤੂੰ ਦੱਸ, ਤੈਨੂੰ ਪਾਪਾ ਕੁੱਟਦਾ ਹੁੰਦਾ ਸੀ?
ਨਾ, ਮੈਨੂੰ ਨਹੀਂ ਕਦੇ ਕੁੱਟਿਆ ਹੈਗਾ।
ਹਾਂ, ਮਾਸੀ ਝੂਠ ਬੋਲਦੀ ਹੈ।
ਕੋਈ ਨਾ, ਤੁਹਾਨੂੰ ਅਸੀਂ ਵਲੌਗ ਦੇ ਵਿੱਚ ਪਾਪਾ ਜੀ ਦੀ ਫੋਟੋ ਦਿਖਾਵਾਂਗੇ। ਪਾਪਾ ਜੀ ਤਾਂ ਹੈ ਨਹੀਂ, ਉਹ ਤਾਂ ਉੱਪਰ ਚਲੇ ਗਏ।
ਬਾਬਾ ਜੀ ਕੋਲ। ਹਾਂ, ਦਿਖਾਉਣਾ ਤੁਹਾਨੂੰ ਪਾਪਾ ਜੀ ਦੀ ਫੋਟੋ।
ਬਾਅਦ ਚ ਦਿਖਾਵਾਂਗੇ ਉਹ ਤਾਂ ਆਪਾਂ।
ਨਹੀਂ, ਤੂੰ ਕਦੋਂ ਛੱਡੇਂਗੀ ਆ ਖਹਿੜਾ?
ਛੱਡ ਤੇ ਬੀਬੀ।
ਮੰਮੀ, ਛੱਡ ਤਾਂ, ਬਸ ਹੋ ਗਿਆ ਵਲੌਗ ਪੂਰਾ।
ਦੇਖ, ਮੇਰੀ ਗੱਲ ਸੁਣ ਧੀਓ, ਤੁਸੀਂ ਹੋ ਨਿਆਣੀਆਂ, ਤੇਰੀ ਮਾਸੀ ਮਸਾਂ ਆਈ ਤੀ ਔਰ ਸਾ ਕੇ ਭੇਜਤੀ ਤੁਸੀਂ, ਕੋਈ ਗੱਲਾਂ ਹੁੰਦੀਆਂ ਨੇ ਇਹ, ਹੈ?
ਮੰਮੀ ਜੀ, ਤੁਹਾਨੂੰ ਕੀ ਪਤਾ, ਮੈਂ ਤੁਹਾਨੂੰ ਦੱਸ ਰਹੀ ਹਾਂ।
ਤੂੰ ਮੂੰਹ ਬੰਦ ਰੱਖ, ਚੁੱਪ ਕਰ, ਚੁੱਪ ਕਰ। ਗੱਲ ਸੁਣ ਲੈ ਮਾਂ, ਮੈਂ ਬੋਲਦੀ ਨਹੀਂ ਸੀ ਮਾਸੀ ਨੂੰ, ਮੈਂ ਤੈਨੂੰ ਕਿਹਾ ਸੀ ਨਾ ਵੀ ਮੈਂ ਤੈਨੂੰ ਬੋਲਦੀ ਨਹੀਂ। ਉਰੇ ਆਈ ਮੈਂ, ਹਨਾ, ਮੈਂ ਇਹਨਾਂ ਦੇ ਦੋਨਾਂ ਦੀਆਂ ਗੱਲਾਂ ਸੁਣ ਰਹੀ ਸੀ, ਇਹ ਵੀ ਤੀ ਵਿੱਚ, ਇਹਦੇ ਵੀ ਖਿੱਚੀ ਕੰਨ ਸਮਾਰ ਕੇ।
ਮਾਸੀ ਮੇਰੇ ਕੰਨ ਭਰ ਰਹੀ ਸੀ।
ਹਾਂ, ਕਹਿੰਦੀ ਤੇਰੀ ਸੱਸ ਤਾਂ ਕਹਿੰਦੀ ਊਈਂ ਬੋਲੀ ਜਾਂਦੀ ਰਹਿੰਦੀ ਹੈ, ਨਾਲੇ ਤੇਰੀ ਨਣਦ ਕਹਿੰਦੀ ਇਹਨਾਂ ਦੀ ਪਰਵਾਹ ਨਾ ਕਰਿਆ ਕਰ, ਤੂੰ ਬਣਾ ਵਲੌਗ, ਐਂ ਕਹਿ ਕੇ ਗਈ ਇਹਨੂੰ।
ਮਾਸੀ ਮੈਨੂੰ ਨਾ ਤੁਹਾਡੇ ਖਿਲਾਫ ਭੜਕਾ ਰਹੀ ਸੀਗੀ, ਗਾਲਾਂ ਕੱਢ ਰਹੀ ਸੀ।
ਤੂੰ ਕਿਹੜਾ ਘੱਟ ਆ, ਤੂੰ ਗੱਲਾਂ ਦੇ ਸਵਾਦ ਲੈਂਦੀ ਹੋਵੇਂਗੀ।
ਪੁੱਛ ਲਓ, ਹੈ ਨਾ, ਮਾਸੀ ਨੇ ਮੈਨੂੰ ਇਹਦੇ
ਕੋਈ ਨਹੀਂ ਕਿਸੇ ਨੂੰ ਭੜਕਾ ਸਕਦਾ ਹੁੰਦਾ। ਜਦੋਂ ਆਪਾਂ ਸਵਾਦ ਲੈ ਕੇ ਗੱਲਾਂ ਸੁਣਦੇ ਆ ਨਾ, ਉਦੋਂ ਆਪਾਂ ਨੂੰ ਫਿਰ।
ਮੰਮੀ ਜੀ। ਮੰਮੀ ਜੀ, ਮੈਂ ਕਿਹੜਾ ਫਿਰ ਭੜਕੀ ਆ? ਮੈਂਨੇ ਤਾਂ ਇੱਧਰੋਂ ਸੁਣੀ, ਇੱਧਰੋਂ ਕੱਢਤੀ।
ਇਹ ਮੇਰੀ ਗੱਲ ਸੁਣ ਭਾਬੀ, ਮੈਂ ਇਸ ਮੂਹਰੇ ਬੀਨ ਵਜਾਈ ਜਾਏ ਜੀ ਨਾ ਵਜਾਈ, ਇਹ ਨਹੀਂ ਭਈ ਆਪਣੀਆਂ ਗੱਲਾਂ ਤੇ ਯਕੀਨ ਕਰਦੀ। ਅੱਜ ਆਪਾਂ ਕੰਮ ਕਰੀਏ।
ਠੀਕ।
ਨਹੀਂ, ਬਹੁਤ ਬੋਲਦੀ ਆ ਤੂੰ, ਬਹੁਤ ਜ਼ਿਆਦੇ। ਸੋਭਾ ਨਹੀਂ ਦਿੰਦਾ ਤੈਨੂੰ ਇੰਨਾ ਬੋਲਣਾ।
ਚੰਗਾ, ਮੇਰੀ ਗੱਲ ਸੁਣ।
ਮੰਮੀ ਜੀ, ਤੁਸੀਂ ਆਰਾਮ ਕਰ ਲਓ।
ਆਰਾਮ ਕੀ ਕਰਨਾ ਮੈਂ?
ਆਰਾਮ ਕਰਨ ਦਿੰਦੀ ਆ ਤੁਸੀਂ ਮੈਨੂੰ?
ਏ ਮਾਂ ਜੀ, ਇਹ ਰਾਮ ਰੂਮ ਵਾਲੀ ਕੋਈ ਗੱਲ ਨਹੀਂ, ਗੋਹੇ ਦਾ ਬੱਠਲ ਭਰਦੀ ਆ, ਸੁੱਟ ਆ ਬਈ ਬਾੜੇ ਚ ਜਾ ਕੇ। ਆਏ ਭਾਬੀ।
ਮੰਮਾ ਜੀ, ਤੁਸੀਂ ਸੋ ਜਾਓ, ਅਸੀਂ ਗੋਹੇ ਦੇ ਬੱਠਲ ਦਾ ਨਾਲੇ ਵਲੌਗ ਬਣਾ ਲਾਂਗੇ, ਨਾਲੇ ਸਿੱਟ ਆਵਾਂਗੇ। ਸੋ ਜਾਓ।
ਨਹੀਂ, ਜ਼ਹਿਰ ਦੇ ਦਿਓ ਮੈਨੂੰ, ਜ਼ਹਿਰ ਮਾਰ ਦਿਓ ਮੈਨੂੰ ਕੁਛ ਦੇ ਕੇ।
ਚਿਚੜੀਆਂ ਵਾਲੀ ਦਵਾਈ ਪਈ ਆ, ਖਾ ਲੈ, ਇੱਥੇ ਪਈ ਆ ਚਿਚੜੀਆਂ ਵਾਲੀ ਦਵਾਈ।
ਹਾਏ, ਤੁਹਾਡਾ ਬੇੜਾ ਬਹਿ ਜੇ।
ਲਓ ਜੀ ਦੋਸਤੋ, ਮੇਰੀ ਸੱਸ ਮਾਂ ਤਾਂ ਸੋ ਗਈ।
ਇਹਦੇ ਬਹੇਲ ਦੇ ਹਲਕ 'ਚ ਦੇ ਦਾਂ ਡੰਡਾ, ਇੰਜ ਕਰਦਾ, ਐਡੀ ਬਦਤਮੀਜ਼ ਆ ਇਹ। ਦੱਸ ਵਿਚਾਰੀ ਮੇਰੀ ਭੈਣ ਕੀ ਸੋਚੂਗੀ, ਹੈ ਵੀ ਦੋ ਦਿਨ ਬਾਅਦ ਮੇਰੀ ਆਹ ਹਾਲਤ ਕਰਤੀ। ਕੀ ਕਰਾਂ ਨੀ ਮੈਂ, ਕੀ ਕਰਾਂ?